ਦੇਖੋ, ਬੇਸਿਕਲੀ ਛਾਪੇਮਾਰੀ ਆਪਾਂ ਇਹਨੂੰ ਘੱਟ ਕਹਿ ਸਕਦੇ ਹਾਂ। ਅਸੀਂ ਫੂਡ ਸੇਫਟੀ ਮੈਯਰ ਦੇ ਹਿਸਾਬ ਨਾਲ ਅੱਜ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ, ਸਾਡੇ ਵਿਜੀਲੈਂਸ ਆਫੀਸਰਸ, ਸਾਡੇ ਚੀਫ ਡਾਇਰੈਕਟਰ ਸਾਹਿਬ ਨੇ ਜੀ ਨਗੇਸ਼ਵਰ ਰਾਓ ਜੀ ਔਰ ਨਵੇਂ ਸਾਡੇ ਐਸਐਸਪੀ ਸਾਹਿਬ ਆਏ ਨੇ ਰਾਜਪਾਲ ਜੀ, ਉਹਨਾਂ ਦੀ ਹਦਾਇਤਾਂ ਅਨੁਸਾਰ ਅਸੀਂ ਅੱਜ ਫੂਡ ਸੇਫਟੀ ਆਫੀਸਰਸ ਨੂੰ ਨਾਲ ਲੈ ਕੇ ਰਾਜਪੁਰਾ ਵਿਖੇ ਦੁਕਾਨਾਂ ਚੈੱਕ ਕਰ ਰਹੇ ਹਾਂ। ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੀ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਜੋ ਹੋ ਰਿਹਾ ਅੱਜ ਕੱਲ੍ਹ, ਆਪਾਂ ਸਾਰੇ ਦੇਖ ਵੀ ਰਹੇ ਹਾਂ, ਪੜ੍ਹ ਵੀ ਰਹੇ ਹਾਂ, ਅਤੇ ਉਸ ਮੁਤਾਬਕ ਅਸੀਂ ਇਹਨਾਂ ਦੀ ਦਹੀਂ ਔਰ ਦੁੱਧ ਦੀ ਸੈਂਪਲਿੰਗ ਕਰਾਂਗੇ, ਈਵਨ ਪਨੀਰ ਦੀ, ਅਤੇ ਉਹ ਸੈਂਪਲਿੰਗ ਕਰਕੇ ਅਸੀਂ ਇਹਨਾਂ ਦੀ ਲੈਬੋਰਟਰੀ ਭੇਜ ਕੇ ਦੇਖਾਂਗੇ ਵੀ ਇਹ 'ਚ ਜੇ ਕੋਈ ਗੜਬੜ ਹੈਗੀ ਹੈ ਤਾਂ ਉਸ ਅਨੁਸਾਰ ਸੇਫਟੀ ਫੂਡ ਦੇ ਜੋ ਐਕਟ ਕਹਿੰਦਾ ਉਸ ਮੁਤਾਬਕ ਇਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀਆਂ ਕੁ ਦੁਕਾਨਾਂ ਚੈੱਕ ਕਰ ਚੁੱਕੇ ਹੋ, ਉੱਥੋਂ ਦੇ ਕੀ ਸੈਂਪਲ ਮਿਲਿਆ ਸਰ?
ਦੇਖੋ, ਹੁਣ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਟਾਊਨ ਦੇ ਵਿੱਚ ਬਿਹਾਰੀ ਲਾਲ ਐਂਡ ਸੰਸ, ਉਹਦੀ ਚੈਕਿੰਗ ਕਰਕੇ ਆਏ ਹਾਂ। ਉੱਥੋਂ ਅਸੀਂ ਪਨੀਰ ਅਤੇ ਦਹੀਂ ਦੇ ਚਾਰ ਚਾਰ ਸੈਂਪਲ ਲਏ ਨੇ ਜੀ।
ਸਰ, ਮੋਸਟਲੀ ਪਨੀਰ ਦਹੀਂ ਕਰ ਰਹੇ ਹੋ ਚੈੱਕ ਜੀ?
ਮੋਸਟਲੀ ਦੇਖੋ, ਡੇਅਰੀ ਪ੍ਰੋਡਕਟਸ ਤਾਂ ਇਹੀ ਆਉਂਦਾ ਅਤੇ ਬਾਕੀ ਜਿਹੜੀ ਪੈਰੀਸ਼ੇਬਲ ਆਈਟਮਸ ਹੈਗੀਆਂ, ਜਿਹੜੀਆਂ ਸਵੇਰੇ ਲੈ ਹੋ ਕੇ ਸ਼ਾਮ ਨੂੰ ਖਰਾਬ ਹੋ ਜਾਂਦੀਆਂ, ਉਹਨੂੰ ਸਾਨੂੰ ਸੈਂਪਲਿੰਗ ਦਾ ਕੋਈ ਆਈਡੀਆ ਨਹੀਂ ਹੈ।
ਅੱਛਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਉਰੇ ਚੈਕਿੰਗ ਦੇ ਲਈ ਆਏ ਹੋ, ਸਫਾਈ ਵਗੈਰਾ ਦਾ ਕਾਫੀ ਜਿਹੜਾ ਹੈ ਉਹ ਸੀਗਾ, ਕਿ ਉਸ ਨੂੰ ਲੈ ਕੇ ਕੋਈ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ?
ਦੇਖੋ, ਜਿਹੜਾ ਜੋ ਚੀਜ਼ ਸਾਡੇ ਪਰਵਿਊ 'ਚ ਅਸੀਂ ਉਹੀ ਕਰਨਾ। ਜੋ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਰਹੇ ਨੇ, ਉਹਨਾਂ ਨੇ ਦੇਖਿਆ ਵੀ ਆ ਔਰ ਬਹੁਤ ਮਾੜੀ ਹਾਲਤ ਹੈ ਇੱਥੇ ਇਸ ਜਗ੍ਹਾ 'ਤੇ, ਅਤੇ ਉਹਨਾਂ ਦੇ ਕਹਿਣ ਅਨੁਸਾਰ ਉਹ ਉਸ ਚੀਜ਼ ਦਾ ਚਲਾਨ ਵੀ ਕਰਕੇ ਜਾਣਗੇ ਅੱਜ।
ਸਰ, ਕੋਈ ਇਨ ਫਿਊਚਰ ਇਸ ਤਰ੍ਹਾਂ ਦੀ ਪਲਾਨ ਹੈਗੀ ਹੈ, ਜਿਹੜੇ ਦੋਧੀ ਵਗੈਰਾ ਹੈਗੇ ਆ, ਹੋਰ ਹੈਗੇ ਆ, ਸਾਡੇ ਇੱਥੇ ਨਾ ਸਿੰਥੈਟਿਕ ਦੁੱਧ ਬਹੁਤ ਵੱਡੇ ਪੱਧਰ ਤੇ ਬਣ ਰਿਹਾ ਰਾਜਪੁਰੇ 'ਚ, ਉਹਨਾਂ ਨੂੰ ਵੀ ਚੈੱਕ ਚੁੱਕ ਕਰਨ ਦੀ ਕੋਈ ਹੈਗੀ ਸਕੀਮ ਜੀ?
ਦੇਖੋ, ਹੁਣ ਸਾਡੇ ਆਏ ਤੇ ਤੁਸੀਂ ਇਹ ਦੱਸ ਰਹੇ ਹੋ, ਤੁਸੀਂ ਸੈਪਰੇਟ ਜਦੋਂ ਮਰਜ਼ੀ ਸਾਡਾ
ਸਰ, ਅਸੀਂ ਬਥੇਰੇ ਖਬਰਾਂ ਲਾਉਂਦੇ ਹਾਂ, ਕੋਈ ਅਸੀਂ ਸਰ ਖਬਰ ਹੀ ਲਾ ਸਕਦੇ ਹਾਂ ਜੀ, ਇਸ ਤੋਂ ਬਾਅਦ ਕੁਛ ਨਹੀਂ ਕਰ ਸਕਦੇ।
ਤੁਸੀਂ ਦੇਖੋ, ਨਹੀਂ ਖਬਰ ਨਹੀਂ, ਖਬਰ ਨਾਲੋਂ ਇਫੈਕਟਿਵ ਹੁੰਦਾ ਕਿ ਤੁਸੀਂ ਸਾਡੇ ਕੋਲ ਆਓ, ਸਾਨੂੰ ਸਾਰੀ ਗੱਲ ਸਮਝਾਓ। ਦੇਖੋ, ਕਹਿਣ ਨੂੰ ਸਾਰੇ ਕਹਿ ਦਿੰਦੇ ਆ, ਲੇਕਿਨ ਸਾਡੇ ਕੋਲ ਆ ਕੇ ਪੂਰਾ ਅਸੀਂ ਆਪਾਂ ਪਲਾਨ ਕਰਕੇ ਹੀ ਚੈੱਕ ਕਰ ਸਕਦੇ ਹਾਂ, ਉਹ ਵੀ ਅਸੀਂ ਮਾਨਯੋਗ ਅਫਸਰਾਂ ਦੀ ਇਜਾਜ਼ਤ ਲੈਣ ਤੋਂ ਬਾਅਦ, ਜੋ ਸਾਡੇ ਪਰਵਿਊ ਦੇ ਵਿੱਚ ਆਉਂਦਾ ਵਿਜੀਲੈਂਸ ਦੇ।
ਠੀਕ ਹੈ ਜੀ। ਸਰ, ਸਾਡੀ ਬੇਨਤੀ ਹੈ, ਜਦੋਂ ਅਸੀਂ ਤੁਹਾਨੂੰ ਦੱਸਦੇ ਹਾਂ ਜਾਂ ਤੁਸੀਂ ਉਹ ਲੈਂਦੇ ਹੋ, ਇੰਨੇ ਨੂੰ ਗੱਲ ਲੀਕ ਹੋ ਜਾਂਦੀ ਹੈ, ਮੁੜ ਕੇ ਫਿਰ ਸੱਜੇ, ਜਿਵੇਂ ਅੱਜ ਇੱਥੇ ਸੱਜੇ ਖੱਬੇ ਹੋ ਗਏ, ਉਹ ਸੱਜੇ ਖੱਬੇ ਕਰ ਦਿੰਦੇ ਆ।
ਦੇਖੋ, ਜਿਹੜੀ ਦੁੱਧ ਦੀ ਗੱਲ ਕਰ ਰਹੇ ਹੋ, ਇਹ ਹੋ ਨਹੀਂ ਸਕਦਾ ਵੀ ਸੱਜੇ ਖੱਬੇ ਹੋ ਜਾਣ, ਕਿਉਂਕਿ ਦੁੱਧ ਤਾਂ ਰੋਜ਼ ਹੀ ਆਉਣਾ ਮਾਰਕੀਟ 'ਚ।
ਹਾਂਜੀ ਸਰ।
ਨਾ ਇਹ ਹੋ ਸਕਦਾ ਕਿ ਜੇ ਉਹ ਸਿੰਥੈਟਿਕ ਪਾਉਂਦੇ ਆ ਤਾਂ ਅਗਲੀ ਵਾਰ ਓਰੀਜਨਲ ਲੈ ਆਉਣਗੇ। ਇਹ ਤਾਂ ਹੁਣ ਦੇਖੋ ਤੁਹਾਨੂੰ ਪਤਾ ਹੀ ਹੈ।
ਕੀ
ਸਰ, ਫਾਸਟ ਫੂਡ ਆਈਟਮ 'ਚ ਵੀ ਬਹੁਤ ਜ਼ਿਆਦਾ ਗੰਦ ਮਿਲਦਾ ਹੈ, ਉਹਦਾ ਵੀ ਕੋਈ ਹੈਗਾ ਸਿਸਟਮ ਸਰ?
ਜਿਹੜੀ ਤੁਹਾਡੀ ਹੁਣ ਇਹ ਗੱਲਾਂ ਹੈਗੀਆਂ ਫਾਸਟ ਫੂਡ ਜਾਂ ਦੁੱਧ ਬਾਰੇ, ਇਹਦੇ ਬਾਰੇ ਅਸੀਂ ਆਪਦੇ ਲੈਵਲ 'ਤੇ ਨਾ ਜੀ ਜਿਹੜਾ ਫੂਡ ਡਿਪਾਰਟਮੈਂਟ ਹੈਗਾ ਜਾਂ ਹੈਲਥ ਡਿਪਾਰਟਮੈਂਟ ਆ, ਉਹਨਾਂ ਨੂੰ ਅਸੀਂ ਆਪਦੀ ਰਿਪੋਰਟ ਬਣਾ ਕੇ ਭੇਜਾਂਗੇ।
ਕੀ ਹੋਟਲ ਤੇ ਰੈਸਟੋਰੈਂਟ ਜਿਹੜੇ ਹੈਗੇ, ਜਿੱਥੇ ਪਨੀਰ ਵੀ ਹੁੰਦਾ, ਦੁੱਧ ਵੀ ਹੁੰਦਾ, ਸਾਰਾ ਕੁਝ ਹੁੰਦਾ, ਬਾਕੀ ਚੀਜ਼ਾਂ ਵੀ ਹੁੰਦੀਆਂ ਪੈਰੀਸ਼ੇਬਲ, ਤੁਸੀਂ ਟਮਾਟਰ ਦੀ ਹਾਲਤ ਦੇਖ ਸਕਦੇ ਆ ਕਦੇ ਸਵੇਰੇ ਆ ਕੇ ਕਿਹੋ ਜਿਹੇ ਹੁੰਦੇ ਆ, ਕਿਆ ਉਹ ਵੀ ਤੁਹਾਡੇ ਪਰਵਿਊ 'ਚ ਹੈ?
ਉਹ ਸਾਡੇ ਪਰਵਿਊ ਦੇ ਵਿੱਚ ਉਦੋਂ ਹੈ ਜਦੋਂ ਸਾਡੇ ਨਾਲ ਇਹ ਹੈਲਥ ਡਿਪਾਰਟਮੈਂਟ ਦੇ ਅਫੀਸ਼ੀਅਲਸ ਅਕੰਪਨੀ ਕਰਨਗੇ, ਉਦੋਂ ਸਾਡੇ ਪਰਵਿਊ 'ਚ ਨੇ।
ਸਰ, ਸੈਂਪਲ ਅਗਰ ਫੇਲ ਹੋ ਜਾਂਦਾ, ਕੀ ਕਾਰਵਾਈ ਹੈ ਸਰ?
ਉਹ ਜੋ ਐਕਟ ਕਹਿ ਰਿਹਾ ਜੀ, ਫੂਡ ਸੇਫਟੀ ਐਕਟ ਹੈਗਾ 2006 ਦਾ, ਉਸ ਮੁਤਾਬਕ ਉਹਦੇ ਵਿੱਚ ਜੁਰਮਾਨਾ ਵੀ ਹੈ, ਉਹ 'ਚ ਬਲੈਕ ਲਿਸਟ ਵੀ ਹੈ। ਜੋ ਵੀ ਉਹਨਾਂ ਦਾ ਐਕਟ ਕਹਿੰਦਾ ਉਸ ਮੁਤਾਬਕ ਕਾਰਵਾਈ ਹੋਊ।
ਸਰ, ਸਮੂਹ ਹਲਵਾਈਆਂ ਨੂੰ ਤੁਹਾਡੇ ਵੱਲੋਂ ਕੀ ਆਦੇਸ਼ ਜਾਰੀ ਕੀਤਾ ਜਾਊਗਾ?
ਦੇਖੋ, ਹਲਵਾਈਆਂ ਨੂੰ ਨਹੀਂ, ਆਪਾਂ ਸਾਰਿਆਂ ਨੂੰ ਹੀ ਆਦੇਸ਼ ਹੈ, ਆਦੇਸ਼ ਵੀ ਨਹੀਂ ਕਹਿ ਸਕਦੇ, ਇੱਕ ਰਿਕੁਐਸਟ ਹੈ।
ਹਾਂਜੀ ਸਰ।
ਦੇਖੋ, ਆਪਣੇ ਬੱਚੇ ਵੀ ਹੈ, ਉਹਨਾਂ ਦੇ ਵੀ ਹੈ। ਜੋ ਚੀਜ਼ ਅਸੀਂ ਆਪ ਗੰਦਮੰਦ ਲੋਕਾਂ ਨੂੰ ਖਵਾ ਰਹੇ ਹਾਂ, ਉਹੀ ਸਾਡੇ ਬੱਚੇ ਖਾ ਰਹੇ ਆ, ਸਾਰੇ ਸਿਹਤ ਨਾਲ ਖਿਲਵਾੜ ਹੋ ਰਿਹਾ, ਠੀਕ ਹੈ। ਅਤੇ ਇਹ ਮਤਲਬ ਇੱਕ ਰਿਕੁਐਸਟ ਹੈ ਕਿ ਥੋੜ੍ਹਾ ਕਮਾ ਲਓ ਲੇਕਿਨ ਵਧੀਆ ਚੀਜ਼ ਦਿੱਤੀ ਜਾਵੇ।
Thank you.